ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੈਰੋਂ ਭੱਟੀ ਦੋਸਤੋ, ਹਰੀਨੌ ਤੋਂ ਸਵਾਗ ਨੂੰ ਰਾਹ ਜਾਂਦਾ ਦੋਸਤੋ, ਇੱਕ ਛੋਟਾ ਜਿਹਾ ਪਿੰਡ ਆ ਇੱਥੇ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਤਹਿਸੀਲ ਕੋਟਕਪੂਰਾ। ਅੱਜ ਦੋਸਤੋ ਟੌਪ ਦਾ ਨਗੀਨਾ ਵਿਖਾਉਣ ਲੱਗੇ ਆ ਦੋਸਤੋ। ਖੀਰੀ ਵਹਿੜ ਆ ਦੋਸਤੋ, ਘੋੜੀ ਜਿੱਡਾ ਕੱਦ ਆ ਦੋਸਤੋ ਐਡੀ ਵਹਿੜ ਦਾ ਤੇ ਫਾਰਮ ਵਾਲੀਆਂ ਵਹਿੜਾਂ ਨੂੰ ਦੋਸਤੋ ਮਾਤ ਪਾਉਂਦੀ ਆ। ਬਾਈ ਦੇ ਸ਼ੌਂਕ ਨਾਲ ਹੀ ਪਸ਼ੂ ਰੱਖੇ ਹੋਏ ਆ ਦੋਸਤੋ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਹਵਾਨੇ ਦੀ ਤਿਆਰੀ ਵੇਖੋਗੇ ਤਾਂ ਬਾਕਮਾਲ ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ।
ਨਾਂ ਦੱਸਿਓ ਭਰਾ ਆਪਣਾ।
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ। ਤੇ ਨੰਬਰ ਵੀ ਦੱਸਿਓ ਭਰਾ ਆਪਣਾ।
94280।
ਠੀਕ ਆ।
00053।
ਦੁਬਾਰੇ ਫੇਰ ਦੱਸ ਦੀਂ ਬਾਈ।
94280 00053।
ਠੀਕ ਆ। ਤੇ ਵਹਿੜ ਬਾਈ ਆਪਣੇ ਘਰ ਦੀ ਆ?
ਘਰ ਦੀ।
ਠੀਕ ਆ। ਪਹਿਲਾ ਸੂਆ ਸੂੰਦੀ ਆ?
ਜੀ, ਖੀਰੀ।
ਠੀਕ ਆ, ਮੂੰਹ ਖੀਰੀ ਆ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਲੈ ਜੂ ਹਫ਼ਤੇ ਤੋਂ ਉੱਤੇ।
ਹਫ਼ਤੇ ਤੋਂ ਉੱਤੇ ਲੈ ਜੂਗੀ। ਤੇ ਕਿਹੜੇ ਸੀਮਨ ਤੋਂ ਗੱਭਣ ਆ ਬਈ ਇਹ?
ਡੈਨਮਾਰਕ ਤੋਂ।
ਡੈਨਮਾਰਕ ਤੋਂ। ਵੈਸੇ ਊਂ ਨਹੀਂ ਪਤਾ ਕਿਹੜੇ ਬੁੱਲ ਤੋਂ।
ਨਹੀਂ, ਸੀਮਨ ਨਹੀਂ ਪਤਾ।
ਠੀਕ ਆ। ਲਓ ਵੀ ਸੱਜਣੋ, ਵੈਸੇ ਬਾਈਆਂ ਦਾ ਡੈਨਮਾਰਕ ਤੋਂ ਗੱਭਣ ਆ, ਸੀਮਨ ਦਾ ਦੋਸਤੋ ਪ੍ਰੋਪਰ ਰਿਕਾਰਡ ਦਾ ਨਹੀਂ ਪਤਾਗਾ। ਤੇ ਬਾਈ ਜੀ, ਤੁਸੀਂ ਦੱਸਦੇ ਸੀ ਇਹਦੇ ਮਾਂ ਵੀ ਆਪਣੇ ਕੋਲੇ ਚੰਗੇ ਦੁੱਧ ਤੇ ਚੱਲਦੀ ਸੀ।
ਜੀ, 36 ਪਲੱਸ ਚੱਲਦੀ।
36 ਪਲੱਸ, ਉਹ ਸੇਲ ਕਰਤੀ?
ਜੀ, ਉਹ ਜਗਜੀਤ ਨੰਗਲ ਦੇ ਪੇਜ ਤੇ।
ਬਾਈ ਜਗਜੀਤ ਨੰਗਲ ਨੇ ਵੀਡੀਓ ਕਵਰ ਕੀਤੀ ਸੀ ਉਹਦੀ।
Sirk dairy farm.
ਠੀਕ ਆ, ਚਵਾ ਕੇ ਦਿੱਤੀ ਆਪਾਂ?
ਚਵਾ ਕੇ।
ਠੀਕ ਆ। ਤੇ ਇੱਕ ਇਹਦੀ ਭੈਣ ਆਪਾਂ ਸੇਲ
ਉਸੇ ਵੇਚ ਤੇ ਬਈ।
ਉਸੇ ਤੇ ਵੀ ਬਾਈ ਜਗਜੀਤ ਨੇ ਹੀ ਉਹਦੀ ਵੀਡੀਓ ਕਵਰ ਕੀਤੀ ਸੀ।
ਜੀ।
ਠੀਕ ਆ। ਲਓ ਵੀ ਸੱਜਣੋ, ਬਾਈ ਨੇ ਦੋਵੇਂ ਪਾਸੋਂ ਤਸੱਲੀ ਕਰਾ ਕੇ ਦੋਸਤੋ ਘਰੇ ਚਵਾਈ ਕਰਾ ਕੇ ਦਿੱਤੇ ਆ। ਤੇ ਅੱਜ ਦੋਸਤੋ ਇਹ ਖੀਰੀ ਵਹਿੜ ਆ ਦੋਸਤੋ, ਹਵਾਨੇ ਦੀ ਤਿਆਰੀ ਤੁਹਾਨੂੰ ਵਿਖਾ ਦੇਣੀ ਆ। ਇੱਕ ਹਫਤਾ ਦੋਸਤੋ ਸੂਣ ਦੇ ਵਿੱਚ ਬਾਕੀ ਆ ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਮੈਂ ਨਹੀਂ ਐਡੀ ਖੀਰੀ ਵਹਿੜ ਵੇਖੀ ਜਿੱਡੀ ਬਾਈ ਨੇ ਤਿਆਰ ਕੀਤੀ ਆ ਦੋਸਤੋ, ਵੇਖ ਸਕਦੇ ਆ।
5 ਫੁੱਟ ਹਾਈਟ।
ਬਾਈ ਆਂਹਦਾ ਦੋਸਤੋ 5 ਫੁੱਟ ਹਾਈਟ ਆ ਤੇ ਹਵਾਨੇ ਦੀ ਤਿਆਰੀ ਵੇਖੋਗੇ ਦੋਸਤੋ, ਬਹੁਤ ਸੋਹਣੀ ਤਿਆਰੀ ਆ। 5-4 ਦਿਨ ਨਾਲ ਜਾਂਦੀ ਆ ਤਾਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਗੈਪ ਸੋਹਣਾ ਦੋਸਤੋ ਥਣਾਂ ਦੇ ਵਿੱਚ। ਤੇ ਦੋਸਤੋ ਇੱਕ ਪਾਸੇ ਥੋੜ੍ਹੀਆਂ ਭਲਾਂ ਆਮ ਹੀ ਦੋਸਤੋ ਪਸ਼ੂ ਸੂਣ ਵਾਲੇ ਕਰ ਜਾਂਦੇ ਆ ਭਲਾਂ ਭੁਲਾਂ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਤਿਆਰੀ ਵਿਖਾਉਣੇ ਆ। ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ। ਜਿੰਨੀ ਵੀ ਸਿਫਤ ਕੀਤੀ ਜਾਵੇ ਦੋਸਤੋ ਓਨੀ ਥੋੜ੍ਹੀ ਆ। ਤੇ ਬਾਕੀ ਦੋਸਤੋ ਕੋਈ ਫੋੜ ਛਾਂਗ ਨਹੀਂ, ਫਿਕਸ ਅਡਰ ਦੇ ਵਿੱਚ ਆ ਦੋਸਤੋ। ਤੋਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ। ਤੇ ਬਾਕੀ ਦੋਸਤੋ ਰੇਟ ਆ ਜਿਹੜਾ ਉਹ ਬਾਈ ਤੋਂ ਆਪਾਂ ਪੁੱਛ ਲੈਣਾ।
ਲਓ ਵੀ ਸੱਜਣੋ, ਤੋਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਹਰੀ ਦੋਸਤੋ ਜਿੱਥੇ ਪਸ਼ੂਆਂ ਨੂੰ ਬੰਨ੍ਹਦੇ ਆ, ਤਕਰੀਬਨ ਜ਼ਿਆਦਾਤਰ ਉੱਥੇ ਹੀ ਖੜ੍ਹਦੇ ਆ। ਤੇ ਦੋਸਤੋ ਓਪਰੇ ਥਾਂ ਦਾ ਪਸ਼ੂ ਵੀ ਕਰਦੇ ਆ, ਬਾਈਆਂ ਦਾ ਵੀ ਪਸ਼ੂ ਓਪਰੇ ਥਾਂ ਤੇ ਤੁਰਦੇ ਨਹੀਂ ਦੋਸਤੋ। ਘਰੋਂ ਬਾਹਰ ਦੋਸਤੋ ਵਿਹੜੇ ਦੇ ਵਿੱਚ ਵੀ ਨਹੀਂ ਬਾਈ ਨੇ ਕੱਢੇ। ਜਿਹੜੇ ਫਾਰਮ ਦੇ ਵਿੱਚ ਦੋਸਤੋ ਪਸ਼ੂ ਬੰਨ੍ਹੇ ਆ, ਬਾਈਆਂ ਦਾ ਜਨਮ ਤੋਂ ਲੈ ਕੇ ਤੇ ਜਿੰਨਾ ਚਿਰ ਪਸ਼ੂ ਰਹਿੰਦਾ ਦੋਸਤੋ ਉੱਥੇ ਹੀ ਰਹਿੰਦਾ ਤੇ ਕਦੇ ਬਾਹਰ ਤੋਰੇ ਹੀ ਨਹੀਂ ਗੇ ਦੋਸਤੋ। ਇਸੇ ਕਰਕੇ ਦੋਸਤੋ ਥੋੜ੍ਹੀ ਔਲ ਜਿਹੀ ਮੰਨਦੀ ਆ, ਵੇਖ ਸਕਦੇ ਆ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ। ਹਵਾਨੇ ਦੀ ਤਿਆਰੀ ਦੋਸਤੋ ਤੁਸੀਂ ਇੰਨੇ ਕੁ ਤੁਰੇ ਜਾਂਦੇ ਤੋਂ ਹੀ ਲਾਉਣੀ ਆ, ਅਨੁਮਾਨ ਲਾ ਲੈਣਾ। ਬਾਕੀ ਦੋਸਤੋ ਤੁਹਾਨੂੰ ਰੋਕ ਕੇ ਸਾਰੀ ਵਿਖਾ ਹੀ ਦਿੱਤੀ ਆਪਾਂ ਤੇ ਤਸੱਲੀ ਤੁਸੀਂ ਕਰ ਲੈਣੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਤੇ ਦੰਦ ਵੀ ਆ ਜਿਹੜੇ ਦੋਸਤੋ ਆਪਾਂ ਤੁਹਾਨੂੰ ਵਿਖਾਉਣੇ ਆ ਇਹਦੇ। ਲਓ ਵੀ ਸੱਜਣੋ, ਦੰਦਾਂ ਕੰਨੀ ਨਿਗਾਹ ਮਾਰ ਲਿਓ ਜੀ ਸੱਜਣੋ। ਹਜੇ ਤਾਈਂ ਸਿੱਟੇ ਨਹੀਂ ਦੋਸਤੋ, ਖੀਰੀ ਵਹਿੜ ਆ ਤੇ ਵਿਰਲ ਦੋਸਤੋ ਵੇਖ ਸਕਦੇ ਆ ਪੈ ਚੁੱਕੀ ਆ, ਵੇਖ ਸਕਦੇ ਆ। ਤੇ ਕੱਦ ਕਾਠ ਦੋਸਤੋ ਬਹੁਤ ਵੱਡਾ। ਤੇ ਬਾਈ ਹੁਣ ਦੋਸਤੋ ਫੇਰ ਤੋਰਦਾ, ਜੱਜਮੈਂਟ ਮਾੜੀ ਫੇਰ ਲਾ ਲਿਓ ਜੇ ਥੋੜ੍ਹਾ ਜਿਹਾ ਦੋਸਤੋ, ਇਸੇ ਕਰਕੇ ਔਲ ਮੰਨਦੀ ਆ। ਇਸੇ ਫਾਰਮ ਦੇ ਵਿੱਚ ਦੋਸਤੋ ਬਾਈ ਦੇ ਪਸ਼ੂ ਰਹੇ। ਬਈ ਰੇਟ ਕੀ ਕਰਾਂਗੇ ਫਿਰ ਇਹਦਾ?
1.60।
1.60, ਮਾਣ ਤਾਨ ਹੋ ਜੂ। ਲਓ ਵੀ ਸੱਜਣੋ, 1,60,000 ਰੁਪਈਆ ਬਾਈ ਨੇ ਡਿਮਾਂਡ ਮੰਗੀ ਆ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਕੋਈ ਬਾਈ ਨੇ ਦੋਸਤੋ ਬਾਹਲੇ ਨਹੀਂ ਮੰਗੇ, ਜਾਇਜ਼ ਹੀ ਮੰਗੇ ਆ। ਖੀਰੀ ਵਹਿੜ ਆ ਦੋਸਤੋ, ਬਹੁਤ ਸ਼ੌਂਕ ਨਾਲ ਤਿਆਰ ਕੀਤੀ ਆ ਦੋਸਤੋ। ਤੇ ਬਾਕੀ ਦੋਸਤੋ ਬਾਈ ਦੀ ਜਿਹੜੀ ਇੱਥੇ ਸਹੂਲਤ ਆ ਦੋਸਤੋ ਪਸ਼ੂਆਂ ਨੂੰ ਮਿਲੀ ਤੇ ਬਹੁਤ ਵਧੀਆ ਫੁਹਾਰੇ ਆ ਤੇ ਬਹੁਤ ਵਧੀਆ ਦੋਸਤੋ ਪ੍ਰਬੰਧ ਆ, ਵੇਖ ਸਕਦੇ ਆ। ਰੂਹ ਖੁਸ਼ ਹੁੰਦੀ ਆ ਦੋਸਤੋ ਜਦੋਂ ਇਹੋ ਜਿਹਾ ਕੋਈ ਮਾਲਕ ਮਿਲਦਾ ਦੋਸਤੋ ਪਸ਼ੂਆਂ ਨੂੰ ਸਾਂਭਣ ਵਾਲਾ। ਤੇ ਵੇਖ ਸਕਦੇ ਆ ਦੋਸਤੋ, ਇਸੇ ਕਰਕੇ ਦੋਸਤੋ ਐਡੇ ਚੰਗੇ ਪਸ਼ੂ ਤਿਆਰ ਹੁੰਦੇ ਆ, ਜਿਹੜਾ ਕੋਈ ਵੀਰ ਦੋਸਤੋ ਸ਼ੌਂਕ ਰੱਖਦਾ। ਤੇ ਜਿਸ ਕਿਸੇ ਵੀਰ ਦੇ ਦੋਸਤੋ ਇਹ ਵਹਿੜ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸੱਜਣੋ, ਘਰ ਘਰ ਨਹੀਂ ਦੋਸਤੋ ਇਹੋ ਜਿਹੀਆਂ ਵਹਿੜਾਂ ਖੜ੍ਹੀਆਂ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।